ਫਿਰੋਜ਼ਪੁਰ ਦੇ ਕਸਬਾ ਮੱਲਾਂਵਾਲਾ ਦੇ ਵਿੱਚ ਇੱਕ ਗੁਰਸਿੱਖ ਪਰਿਵਾਰ ਦੇ ਨਾਲ ਸ਼ਰੇਆਮ ਗੁੰਡਾਗਰਦੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਔਰਤ ਜਸਵਿੰਦਰ ਕੌਰ ਨੇ ਦੱਸਿਆ ਹੈ ਕਿ ਉਸ ਦੇ ਪਤੀ ਦੀ ਮੌਤ ਹੋ ਚੁੱਕੀ ਹੈ ਅਤੇ ਉਸਨੇ ਰੁਕਣੇ ਵਾਲੇ ਦੇ ਰਹਿਣ ਵਾਲੇ ਆਪਣੇ ਸ਼ਰੀਕੇ ਵਿੱਚੋਂ ਲੱਗਦੇ ਦਿਓਰ ਤੋਂ ਜ਼ਮੀਨ ਠੇਕੇ ਤੋਂ ਲਈ ਹੋਈ ਸੀ, ਜਿਸ ਦਾ ਉਹ ਠੇਕਾ ਸਮੇਂ ਸਿਰ ਦਿੰਦੀ ਸੀ ਅਤੇ ਉਸ ਜ਼ਮੀਨ ਤੇ ਉਸਦੇ ਦਿਓਰ ਦੇ ਵੱਲੋਂ ਕਬਜ਼ਾ ਕੀਤਾ ਗਿਆ ਤੇ ਜਦੋਂ ਉਹਨਾਂ ਨੂੰ ਰੋਕਿਆ ਗਿਆ ਤਾਂ ਉਸਦੇ ਨਾਲ ਉਸਦੇ ਦਿਓਰ ਦੇ ਵੱਲੋਂ ਉਸਦੇ ਨਾਲ ਜਾਨਵਰਾਂ ਵਾਂਗ ਕੁੱਟਮਾਰ ਕੀਤੀ ਗਈ ਅਤੇ ਉਸਦੇ ਕਕਾਰਾਂ ਦੀ ਬੇਅਦਬੀ ਵੀ ਕੀਤੀ ਗਈ ਹੈ ਅਤੇ ਉਹਨਾਂ ਨੇ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਉਸ ਨਾਲ ਕੁੱਟਮਾਰ ਕਰਨ ਅਤੇ ਕਕਾਰਾਂ ਦੀ ਬੇਅਦਬੀ ਕਰਨ ਵਾਲੇ ਲੋਕਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਉਧਰ ਦੂਜੇ ਪਾਸੇ ਵਿਧਵਾ ਔਰਤ ਜਸਵਿੰਦਰ ਕੌਰ ਦੇ ਨਾਲ ਕੁੱਟਮਾਰ ਅਤੇ ਕਕਾਰਾਂ ਦੀ ਬੇਅਦਬੀ ਨੂੰ ਲੈ ਕੇ ਸਤਿਕਾਰ ਕਮੇਟੀ ਦੇ ਆਗੂ ਕੁਲਦੀਪ ਸਿੰਘ ਨੱਡਾ ਨੇ ਕਿਹਾ ਕਿ ਪੁਲਿਸ ਜਲਦ ਤੋਂ ਜਲਦ ਬੇਅਦਬੀ ਕਰਨ ਵਾਲੇ ਲੋਕਾਂ ਤੇ ਕਾਰਵਾਈ ਕਰੇ, ਨਹੀਂ ਤਾਂ ਉਹਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਉਧਰ ਦੂਜੇ ਪਾਸੇ ਜਦ ਇਸ ਮਾਮਲੇ ਨੂੰ ਲੈ ਕੇ ਏਐਸਆਈ ਕਰਨੈਲ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮਾਮਲੇ ਦੀ ਜਾਂਚ ਕਰਕੇ ਜੋ ਵੀ ਤੱਥ ਸਾਹਮਣੇ ਆਵੇਗਾ, ਉਸ ਦੇ ਆਧਾਰ ਤੇ ਕੁੱਟਮਾਰ ਕਰਨ ਵਾਲੇ ਅਤੇ ਬੇਅਦਬੀ ਕਰਨ ਵਾਲੇ ਤੇ ਕਾਰਵਾਈ ਕੀਤੀ ਜਾਵੇਗੀ।
ਹਾਂਜੀ, ਕੀ ਨਾਮ ਤੁਹਾਡਾ?
ਜਸਵਿੰਦਰ ਭਾਜੀ।
ਜਸਵਿੰਦਰ ਕੌਰ, ਤੁਹਾਡੀ ਉਮਰ ਕਿੰਨੀ?
ਚਾਲੀ ਸਾਲ ਜੀ।
ਕੀ ਹੋਇਆ ਜਿਹੜੀ ਤੁਹਾਡੇ?
ਲੜ ਪੈਲੀ ਤੋਂ ਹੋਈ ਜੀ ਲੜਾਈ ਭਾਜੀ।
ਕਿਹਨਾਂ ਨੇ ਕੀਤੀ ਲੜਾਈ?
ਮੇਰੀ ਜਠਾਣੀ ਹੀ, ਮਤਲਬ ਉਹਦੀਆਂ ਇੱਥੇ ਰਹਿੰਦੀ ਸੀ ਪਹਿਲਾਂ, ਇੱਥੋਂ ਹੁਣ ਚਲੀ ਗਈ ਆ, ਉਹਨੂੰ ਵੀ ਦਸ ਪੰਦਰਾਂ ਸਾਲ ਹੀ ਹੋ ਗਏ ਆ। ਇੱਥੋਂ ਮੇਰਾ ਦਿਓਰ ਮਰ ਗਿਆ, ਉੱਥੇ ਜਾ ਕੇ ਬੰਦਾ ਕੀਤਾ, ਉਹ ਵੀ ਮਰ ਗਿਆ, ਤੀਜਾ ਉਹਨੇ ਕਰ ਲਿਆ ਅਤੇ ਅਸੀਂ ਹਿੱਸਾ ਠੇਕਾ ਵੀ ਦਿੰਦੇ ਸੀਗੇ। ਅਤੇ ਫਿਰ ਮੇਰੇ ਮੁੰਡੇ ਨੂੰ ਉਹਨੇ ਫੋਨ ਕੀਤਾ, ਮੇਰਾ ਮੁੰਡਾ ਕਹਿੰਦਾ ਚਾਚੀ ਕੁੜੀਆਂ ਦੇ ਵੀ ਖਾਤੇ ਨੰਬਰ ਦੇ ਦੇ, ਤੈਨੂੰ ਪੈਸੇ ਦੇ ਦਿੰਦੇ ਹਾਂ। ਉਹਨੇ ਸ਼ਿੰਗਾਰੇ ਹੋਰਾਂ ਨੂੰ ਫੋਨ ਲਾ ਦਿੱਤਾ, ਸ਼ਿੰਗਾਰੇ ਹੋਰਾਂ ਆ ਕੇ ਮਿਲ ਕੇ ਪਹਿਲਾਂ ਉਹਨੇ ਥਾਣਾ ਬੰਨ੍ਹ ਦਿੱਤਾ ਮੱਲਾਂ ਵਾਲੇ ਵਾਲਾ। ਫਿਰ ਉਹਨਾਂ ਨੂੰ ਪੈਲੀ ਵਾਹੁਣ ਗਈ ਚਲੀ, ਪਹਿਲਾਂ ਵੀ ਉਹਨਾਂ ਅੱਧਾ ਕਿੱਲਾ ਸਾਡੀ ਪੈਲੀ ਵਾਹੀ ਸੀ, ਉਹਨਾਂ ਬੀਜਿਆ ਸੀ ਅੱਧਾ ਕਿੱਲਾ ਪੋਸਤ, ਉਹ ਕਿਸੇ ਨੇ ਫੜਾ ਦਿੱਤਾ, ਕਹਿੰਦੇ ਤੂੰ ਫੜਾਇਆ ਪਹਿਲਾਂ, ਉਹਨਾਂ ਅੱਧਾ ਕਿੱਲਾ ਸਾਡੀ ਪੈਲੀ ਵਾਹ ਲਈ। ਫਿਰ ਮੈਂ ਇੰਨਾ ਹੀ ਡੱਕਣਾ ਹੀ ਵੀ ਗਏ ਆਪਦੀ ਪੈਲੀ ਦੇਈਂ ਗੁਰਮੀਤ, ਸਾਡੀ ਪੈਲੀ ਨਾ ਦੇਈਂ। ਉਹ ਮੈਨੂੰ ਫੜਦੇ ਆ, ਕੁੱਟਣ ਲੱਗ ਪਏ। ਮੇਰਾ ਅੰਮ੍ਰਿਤ ਛਕਿਆ, ਕਿਸੇ ਨੇ ਜੁੰਡਿਆਂ ਤੋਂ ਫੜ ਲਿਆ, ਕਿਸੇ ਨੇ ਗਾਤਰੇ ਤੋਂ, ਕਿਸੇ ਨੇ ਸਲਵਾਰ, ਕਿਸੇ ਨੇ ਬੇਪਰਦ ਕਰਕੇ ਉਹਨਾਂ ਮੈਨੂੰ ਕੁੱਟਿਆ। ਮੈਂ ਆਪਦੀ ਦਰਾਣੀ ਦੇ ਮਗਰ ਲੁਕੀ, ਉਹਨੇ ਨੀ ਮੈਨੂੰ ਛੁਡਾਇਆ। ਇਹ ਸਮੈਕ ਵੇਚਦਾ, ਸਲੂਨ ਇਹਨੇ ਪਾਇਆ, ਇੰਨੀ ਸਮੈਕ ਵੇਚਦਾ, ਗੁੰਡਾ ਹੈ। ਇਹ ਕਹਿੰਦਾ ਮੇਰਾ ਤਾਂ ਛਣਕਣਾ ਵੀ ਨਹੀਂ ਤੂੰ ਪਟਾ ਸਕਦੀ, ਜਿੱਥੇ ਮਰਜ਼ੀ ਭੱਜ ਲੈ। ਇੰਨੇ ਕੁ ਤਾਂ ਮੈਂ ਜੇਬ 'ਚ ਪਾ ਕੇ ਘੁੰਮਦਾ। ਅਸੀਂ ਥਾਣੇ ਗਏ, ਥਾਣੇ ਵਾਲਿਆਂ ਸਾਡੀ ਕੋਈ ਨਹੀਂ ਸੁਣੀ ਗੀ।
ਤੇ ਕੌਣ ਹੈ, ਕੌਣ ਤੁਹਾਡਾ ਕੀ ਲੱਗਦਾ?
ਉਹ ਮੇਰੇ ਦਿਓਰ ਜੇਠ ਆ ਸ਼ਰੀਕੇ 'ਚ।
ਦਿਓਰ ਜੇਠ ਹੈ।
ਹਾਂਜੀ, ਦਿਓਰ ਆ, ਦੋਵੇਂ ਭਰਾਵਾਂ ਨੇ ਕੁੱਟਿਆ ਸੀ। ਹੋਰ ਜਿਹੜੇ ਅਣਪਛਾਤੇ ਉਹਨਾਂ ਦਾ ਨਹੀਂ ਮੈਨੂੰ ਪਤਾ। ਪਹਿਲਾਂ ਮੈਨੂੰ ਕੁੱਟਿਆ, ਬਾਅਦ 'ਚ ਮੇਰੇ ਮੁੰਡੇ ਨੂੰ ਕੁੱਟਿਆ। ਸਾਡੇ ਦੋਵਾਂ ਦੇ ਫੋਨ ਵੀ ਭੰਨ ਦਿੱਤੇ ਉਹਨੇ।
ਨਸ਼ੇ 'ਚ ਵੀ ਟੱਲੀ ਕੀਤਾ?
ਹਾਂ, ਨਸ਼ੇ 'ਚ ਟੱਲੀ ਸੀ। ਸੌ ਕਿੱਲਾ ਪੈਲੀ ਨਸ਼ਾ ਪਿਆ ਪਿਆ ਕੇ ਲੋਕਾਂ ਤੋਂ ਖਰੀਦੀ ਜਾਂਦੇ ਆ। ਸਾ ਵਾਧੂ ਵੇਚਦਾ ਹੈ।
ਕਿੰਨਾ ਕੁ ਨਸ਼ਾ ਵੇਚਦੇ ਤੁਹਾਡਾ ਲੈ?
ਅੱਗੇ ਨਹੀਂ ਮੈਂ ਫੜਾਇਆ ਸੀ, ਅੱਜ ਮੈਂ ਲਿਖਾਤਾ ਸਭ ਕੁਛ।
ਸਰਕਾਰ ਤਾਂ ਕਹਿ ਰਹੀ ਨਸ਼ਾ ਖਤਮ ਕਰਤਾ।
ਇਹ ਕੋਈ ਖਤਮ ਨਹੀਂ ਹੋਇਆਗਾ, ਉਹਦੇ ਲਈ ਤਾਂ ਕੋਈ ਖਤਮ ਨਹੀਂ ਹੋਇਆ। ਅੱਗੇ ਮੇਰਾ ਉਹਨੇ ਝੂਠਾ ਨਾਂ ਲਿਆ ਸੀ, ਅੱਜ ਲਿਖਾਤਾ ਮੈਂ ਸਭ ਕੁਛ। ਸ਼ਿੰਗਾਰਾ ਇੰਨਾ ਨਸ਼ਾ ਵੇਚਦਾ, ਤਰਨ ਤਰਨ ਗੁਰਮੀਤ ਵੀ ਲੈ ਕੇ ਜਾਂਦੀ, ਉਹ ਵੀ ਬੜਾ ਨਸ਼ਾ ਇਹਨਾਂ ਤੋਂ ਵੇਚਦੀ, ਜਿਹਨੇ ਮੈਨੂੰ ਕਟਾਇਆ। ਨਾ ਮੇਰੇ ਦਿਓਰ ਦਾ ਉਹਦੇ ਕੋਲ ਸਰਟੀਫਿਕੇਟ ਮੌਤ ਦਾ, ਨਾ ਕੁੜੀਆਂ ਦਾ ਇੱਥੋਂ ਜਨਮ ਕੋਈ ਸਰਟੀਫਿਕੇਟ, ਨਾ ਕੋਈ ਉਹਨਾਂ ਦਾ ਕੁੜੀਆਂ ਦਾ ਇੱਥੋਂ ਦਾ ਆਧਾਰ ਕਾਰਡ ਆ। ਤੇ ਹੁਣ ਸਾਨੂੰ ਕੀ ਪਤਾ ਮੇਰੇ ਦਿਓਰ ਦੀਆਂ ਕੁੜੀਆਂ ਕਿੰਦੀਆਂ ਕੁੜੀਆਂ ਨੇ, ਤੇ ਮੇਰੇ ਨਾਲ ਕੁਛ ਵੀ ਨਹੀਂ ਹੈਗਾ। ਮੈਂ ਤਾਂ ਇੱਥੇ ਬੈਠੀ, ਮੇਰਾ ਬੰਦਾ ਮਰ ਗਿਆ, ਕਿੱਡੇ ਕਿੱਡੇ ਮੇਰੇ ਜਵਾਕ ਮੈਨੂੰ ਆਂਹਦੇ ਤੇਰਾ ਇੱਥੇ ਕੁਛ ਨਹੀਂ ਹੈਗਾ, ਤੇ ਮੈਂ ਤਾਂ ਫਿਰ ਵੀ ਇਹਨੂੰ ਇੱਥੇ ਲੈ ਕੇ ਬੈਠੀ। ਉਹਨੇ ਤੀਜਾ ਖਸਮ ਕਰ ਲਿਆ, ਇਹਨਾਂ ਦੀ ਸ਼ਹਿ ਤੇ ਮੈਨੂੰ ਕਟਾ ਕੇ ਗਈ ਹੈ। ਤੇ ਆਹ ਵੇਖ ਲਓ, ਮੇਰੇ ਲੀੜੇ ਪਾੜ ਪੂੜ ਕੇ ਬੇਰਬੀ ਕੀਤੀ, ਬੇਪੜ ਦੇ ਕਰਕੇ।
ਤੁਹਾਡੇ ਸ਼੍ਰੀ ਸਾਹਿਬ ਸ਼੍ਰੀ ਸਾਹਿਬ ਨਾਲ
ਸ਼੍ਰੀ ਸ਼੍ਰੀ ਸਾਹਿਬ ਨੇ ਬਹੁਤ ਧੱਕਾ ਕੀਤਾ। ਮੇਰਾ ਗਾਤਰਾ ਦੂਜਾ ਤੋੜਤਾ, ਵਾਲ ਮੇਰੇ ਖਿਲਾਰ ਤੇ ਗਾਤਰਾ ਮੇਰਾ ਮੇਰਾ ਮਤਲਬ ਮਤਲਬ ਕਛਹਿਰਾ ਵੀ ਸਾਰਾ ਪਾੜਤਾ, ਕੱਪੜੇ ਮੇਰੇ ਪਾੜਤੇ। ਜੇ ਮੇਰੀ ਨੂੰਹ ਨੇ ਆ ਕੇ ਮੇਰੇ ਤੇ ਲੀੜਾ ਪਾਉਣ ਦੀ ਕੋਸ਼ਿਸ਼ ਕੀਤੀ, ਮੇਰੀ ਨੂੰਹ ਦੇ ਮਗਰ ਲੱਗ ਗਏ ਰੱਜੇ ਸਮੈਕ ਦੇ, ਮੇਰੀ ਨੂੰਹ ਭੱਜ ਕੇ ਅੰਦਰ ਵੜ ਕੇ ਲੁਕੀ।
ਹੂੰ ਹੂੰ ਕਿੰਨੀ ਕੁ ਬੇਰਹਿਮੀ ਨਾਲ ਕੁੱਟਿਆ ਜਾਨਵਰਾਂ?
ਬਹੁਤ ਜਾਨਵਰਾਂ ਨੇ ਐਡੀਆਂ ਐਡੀਆਂ ਲਾਸ਼ਾਂ ਮੇਰੇ ਪੱਟਾਂ 'ਤੇ ਤੁਸੀਂ ਵੇਖ ਹੀ ਲਈਆਂ, ਮੇਰੇ ਤੋਂ ਤੁਰਿਆ ਨਹੀਂ ਗਿਆ। ਤੇ ਜਿਹੜਾ ਮੇਰਾ ਮੁੰਡਾ ਉਹਦੇ ਵੀ ਏਡੇ ਏਡੇ ਪੱਟ ਆ, ਉਹ ਘਰੇ ਪਿਆ ਵਿਲਕਣ ਡਿਆ ਬਗਰੌਰੋਂ ਆਇਆ ਮੁੰਡਾ ਮੇਰਾ, ਇਹਨੇ ਮੈਨੂੰ ਪਰਸੋਂ ਲਿਆ ਕੇ ਇੱਥੇ ਦਾਖਲ ਕੀਤਾ। ਸਾਡੀ ਕਿਸੇ ਨੇ ਸੁਣੀ ਗੀ।
ਪੁਲਿਸ ਨੂੰ ਕੋਈ ਪਹਿਲਾਂ ਵੀ ਸ਼ਿਕਾਇਤਾਂ ਕੀਤੀਆਂ ਤੁਸੀਂ ਕੋਈ ਗੱਲ?
ਬਹੁਤ ਕੀਤੀਆਂ ਸੀ ਅਸੀਂ।
ਕਿਹੜੇ
ਲੱਖ ਰੁਪਈਏ ਦਾ ਪਹਿਲਾਂ ਇਹਨਾਂ ਸਾਡੇ ਨਾਲ ਜੁਰਮਾਨਾ ਰੱਖਿਆ ਸੀ, ਜਿਹੜਾ ਪਹਿਲਾਂ ਪਹਿਲ ਕਰੂ ਲੱਖ ਲੈਣਾ ਦੇਣਾ, ਤੇ ਸਾਡੇ ਕੋਲੇ ਹਾਲੇ ਪਰਚਾ ਪਿਆ। ਇਹਨਾਂ ਸਾਡੇ ਨਾਲ ਛੇੜ ਛੇੜ ਕੀਤੀ। ਅਸੀਂ ਇਹ ਅਸੀਂ ਗਾਲ ਦੇ ਦਈਏ, ਸਾਡੀ ਗਾਲ ਦਾ ਮੁੱਲ ਇਹ ਬੰਦਾ ਮਾਰ ਦੇਣ, ਇਹਨਾਂ ਦਾ ਕੋਈ ਮੁੱਲ ਨਹੀਂ ਪਾ ਸਕਦਾ।
ਤੁਹਾਡੇ ਨਾਲ ਕੋਈ ਮ, ਅਹ, ਜਾਤੀ ਬਾਰੇ ਵੀ ਸ਼ਬਦ- ਸ਼ਬਦਾਵਲੀ ਬੋਲੀ?
ਹਾਂਜੀ,
ਕੀ ਬੋਲਿਆ ਜਾਤੀ ਬਾਰੇ? ਹਾਂਜੀ ਹਾਂਜੀ।
ਗੰਦੀਆਂ ਗਾਲਾਂ ਦਿੰਦੇ, ਮੈਂ ਦੱਸ ਹੀ ਨਹੀਂ ਸਕਦੀ ਤੁਹਾਨੂੰ ਕੀ ਕਹਿੰਦੇ। ਜਿਹੜੀਆਂ ਮੈਨੂੰ ਇਹ ਗੱਲਾਂ ਕਹਿੰਦੇ ਰਹਿੰਦੇ, ਤੂੰ ਸਾਡਾ ਆਹ ਫੜ ਆਹ ਫੜ, ਮੈਂ ਗਾਂਹ ਕੁਛ ਬੋਲ ਨਹੀਂ ਸਕਦੀ।
ਕੋਈ ਜਾਤੀ ਬਾਰੇ ਵੀ ਕੁਛ?
ਨਹੀਂ ਭਾਜੀ,
ਹੂੰ ਕੀ ਕਹਿਣਾ ਤੁਹਾਡਾ? ਹੁਣ ਕਾਰਵਾਈ ਕੀ ਮੰਗ ਕਰਦੇ ਹੋ?
ਹੁਣ ਤੁਹਾਨੂੰ ਪਤਾ ਹੀ ਹੈ ਜੋ ਤੁਸੀਂ ਕਰ ਸਕਦੇ।
ਨਹੀਂ, ਕਾਰਵਾਈ ਹੋਣੀ ਚਾਹੀਦੀ।
ਇਹਨੂੰ ਸਖਤ ਸਜ਼ਾ ਹੋਣੀ ਚਾਹੀਦੀ। ਇਹ ਤਾਂ ਗੁੰਡਾ ਬਣਿਆ ਫਿਰਦਾ ਤੇ ਮੇਰੀ ਤਾਂ ਕੋਈ ਸੁਣਾਈ ਨਹੀਂ ਹੁੰਦੀ ਪਈ। ਉਹ ਕਹਿੰਦਾ ਜਿੱਥੇ ਮਰਜ਼ੀ ਭੱਜ ਲੈ, ਮੇਰੇ ਕੋਲੇ ਸੌ ਕਿੱਲਾ, ਤੇਰੇ ਕੋਲੇ ਕੀ? ਤੇ ਮੇਰੇ ਕੋਲੇ ਤਾਂ ਇੱਕ ਕਿੱਲਾ, ਮੈਂ ਉਹਦੀ ਬਰੋਬਰੀ ਕਿੱਥੋਂ ਕਰੂੰਗੀ?
ਹੂੰ ਹੂੰ
ਤੁਸੀਂ ਆਪ ਸਿਆਣੇ ਜੇ।
ਹੁਣ ਕਾਰਵਾਈ ਦੀ ਮੰਗ ਕਰਦੇ, ਹੋਣੀ ਚਾਹੀਦੀ।
ਹਾਂ,
ਕਿੰਨੇ ਪਰਿਵਾਰ ਤੇ ਕਿੰਨਾ ਕਿੰਨਾ ਜਣਿਆਂ ਦੇ?
ਮਤਲਬ ਉਹਨਾਂ ਦੇ ਤੇ ਮੇਰੀ ਦਰਾਣੀ ਤੇ ਜਿਹੜੀ ਲਾ ਕੇ ਉਂਗਲਾਂ ਉਹਨਾਂ ਨੂੰ ਲਿਆਈ ਸੀ, ਜਿਹੜੀ ਥਾਣਾ ਬੰਨ੍ਹ ਕੇ ਗਈ,
ਉਹ ਮੱਲਾਂ ਵਾਲੇ ਦੇ ਰਹਿਣ ਵਾਲੀ ਉੱਧਰ ਦੀ ਹੈ?
ਉਹ ਤਰਨ ਤਾਰਨ ਦੇ ਰਹਿਣ ਵਾਲੀ ਆ। ਹਾਂਜੀ।
ਠੀਕ।
ਉਹਨੇ।
ਕੀ ਨਾਮ?
ਮੇਰਾ ਨਾਮ ਕੁਲਦੀਪ ਸਿੰਘ ਜੀ ਨੱਡਾ, ਸ਼ਹਿਰੀ ਪ੍ਰਧਾਨ ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ ਫਿਰੋਜ਼ਪੁਰ ਤੋਂ।
ਮਸਲਾ ਜਿਹੜਾ ਹੈਗਾ ਸੀਗਾ, ਕੀ ਮਸਲਾ ਹੈਗਾ ਜੀ?
ਮਸਲਾ ਜੀ ਇਹ ਜੋ ਕਿ ਬੀਬੀ ਜਸਵਿੰਦਰ ਕੌਰ, ਪਿੰਡ ਰੁਕਣ- ਰੁਕਣੇ ਵਾਲਾ ਜੀ, ਮੱਲਾਂ ਵਾਲੇ ਨਜ਼ਦੀਕ ਪੈਂਦਾ। ਇਸ ਪਰਿਵਾਰ ਨੇ ਸਾਡੇ ਨਾਲ ਜੋ ਕਿ ਗੱਲਬਾਤ ਕੀਤੀ ਕੁਝ ਕੁ ਦਿਨ ਪਹਿਲਾਂ, ਤੇਈ ਤਰੀਕ ਦੀ ਗੱਲ ਹੈ, ਜੋ ਕਿ ਇਹਨਾਂ ਇਹ ਪਰਿਵਾਰ ਜਿਹੜਾ ਸੀ ਜ਼ਮੀਨ ਵਾਹ ਰਿਹਾ ਸੀ ਆਪਦੇ ਸ਼ਰੀਕੇ ਦੀ, ਠੀਕ ਹੈ, ਸ਼ਰੀਕੇ ਦੀ ਅ, ਬਿਲਕੁਲ ਜ਼ਮੀਨ ਸਹੀ ਤਰੀਕੇ ਨਾਲ ਵਾਹ ਰਿਹਾ ਸੀ ਤੇ ਠੇਕਾ ਵੀ ਉਹਨਾਂ ਨੂੰ ਦੇ ਰਹੇ ਸੀ। ਪਰ ਉਹ ਪਰਿਵਾਰ ਨੇ ਕੀ ਕੀਤਾ, ਉਹਨਾਂ ਨੇ ਜ਼ਮੀਨ ਆਪਦੀ ਦੇ ਦਿੱਤੀ ਕਿਸੇ ਨੂੰ ਗਹਿਣੇ, ਤੇ ਇਹ ਇਹਨਾਂ ਨੇ ਇਹੀ ਉਹਨਾਂ ਨੂੰ ਕਿਹਾ ਵੀ ਆਣ ਕੇ ਤੁਸੀਂ ਇਹੀ ਕਰੋ, ਤੁਸੀਂ ਨਾਲੇ ਸਾਨੂੰ ਜ਼ਮੀਨ ਦੇ ਦਿਓ ਤੇ ਨਾਲੇ ਜਿਹੜਾ ਠੇਕਾ ਬਣਦਾ ਤੇ ਤੁਸੀਂ ਆਪਦਾ ਸਾਨੂੰ ਖਾਤਾ ਨੰਬਰ ਦੇ ਦਿਓ ਤੇ ਅਸੀਂ ਉਹਦੇ ਤੇ ਪੇਮੈਂਟ ਪਾ ਦਿੰਦੇ ਹਾਂ। ਤੇ ਪੇਮੈਂਟ ਦੇ ਪਾਉਣ ਦੇ ਬਾਵਜੂਦ ਉਹਨਾਂ ਨੇ ਇਹਨਾਂ ਨਾਲ ਗਾਲੀ ਗਲੋਚੀ ਕਰਨਾ ਸ਼ੁਰੂ ਕਰ ਦਿੱਤਾ, ਮਾੜਾ ਚੰਗਾ ਬੋਲ ਬੋਲਿਆ ਤੇ ਉਹਨਾਂ ਨੇ ਪਿੰਡ ਦੇ ਜਿਹੜੇ ਬੰਦੇ ਜਿਨ੍ਹਾਂ ਨੂੰ ਜ਼ਮੀਨ ਦਿੱਤੀ ਸੀ ਤੇ ਜਿਹੜਾ ਕਿ ਇਹਨਾਂ ਦਾ ਦਿਓਰ ਲੱਗਦਾ ਰਿ- ਸ਼ਰੀਕੇ ਵਿੱਚੋਂ ਦਿਓਰ ਲੱਗਦਾ, ਤੇ ਉਹ ਕਿ ਨਸ਼ੇ ਦਾ ਵੀ ਕੰਮ ਕਰਦਾ। ਉਹਨੇ ਜਿਵੇਂ ਤੁਹਾਨੂੰ ਪਤਾ ਵੀ ਜਿਹੜਾ ਨਸ਼ੇ ਦਾ ਕੰਮ ਕਰਦਾ ਹੋਵੇ, ਉਹਦੇ ਕੋਲ ਵੈਸੇ ਵੀ ਬੰਦੇ ਗੁੰਡੇ ਬੜੇ ਹੁੰਦੇ ਨੇ, ਠੀਕ ਨਹੀਂ, ਗੁੰਡੇ ਬੜੇ ਹੁੰਦੇ ਨੇ। ਉਹ ਪਿੱਛੇ ਵੀ ਇਹਨਾਂ ਦਾ ਰੰਜਿਸ਼ ਇਹੀ ਚੱਲ ਰਹੀ ਸੀ ਪਿੱਛੇ ਹੀ ਵੀ ਉਹਨਾਂ ਕੋਲ ਸਮੈਕ ਫੜੀਚੀ ਸੀ, ਉਹ ਪੋਸਤ ਫੜੀਚਾ ਸੀ ਕਾਫੀ ਕਹਿੰਦੇ ਨੇ ਉਹ, ਇਹਨਾਂ ਦੇ ਦੱਸਣ ਦੇ ਮੁਤਾਬਕ ਪੋਸਤ ਫੜੀਚਾ ਸੀ। ਤੇ ਉਹ ਇਹਨਾਂ ਨੇ ਜਦੋਂ ਫੜੀਚਾ ਸੀ ਤੇ ਉਹਨਾਂ ਨੇ ਇਹਨਾਂ ਸ਼ੱਕ ਕੀਤਾ ਇਹਨਾਂ ਦੇ ਇਹ ਵੀ ਰੰਜਿਸ਼ ਦੇ ਆਧਾਰ ਇਹਨਾਂ ਨੇ ਆਖ- ਉਹਨਾਂ ਨੇ ਆਖਿਆ ਵੀ ਨਸ਼ਾ ਸਾਡਾ ਇਹਨਾਂ ਨੇ ਫੜਾਇਆ। ਤੇ ਮੈਂ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹਣਾ ਵੀ ਜੇ ਅੱਜ ਕੱਲ੍ਹ ਕੋਈ ਗਲਤ ਕੰਮ ਕਰਦਾ, ਨਸ਼ੇ ਦਾ ਕੰਮ ਕਰਦਾ, ਜੇ ਅਸੀਂ ਉਹਨੂੰ ਸੁਧਾਰਨਾ ਚਾਹੁੰਦੇ, ਅਸੀਂ ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤ ਕਰਦੇ ਹਾਂ, ਸਿਰੋਂ ਉਹਨਾਂ ਦੇ ਕਾਰਵਾਈ ਹੋਣ ਦੇ ਬਾਵਜੂਦ ਵੀ ਤੇ ਜੇ ਉਹ ਗੁੰਡਿਆਂ ਨੂੰ ਸਿਰੋਂ ਸ਼ਹਿ ਦਿੱਤੀ ਜਾਂਦੀ ਹੈ ਤੇ ਵੀ ਗੁੰਡਿਆਂ ਨੂੰ ਸ਼ਹਿ ਇਹ ਦਿੱਤੀ ਜਾਂਦੀ ਹੈ ਵੀ ਇਹਨਾਂ ਨੇ ਦੱਸਿਆ ਤੇ ਇਹਨਾਂ ਨੂੰ ਫੜ ਕੇ ਮਾਰਿਆ ਜਾਵੇ, ਤੇ ਜਿਹੜੇ ਨਸ਼ਾ ਕਰਦੇ ਉਹਨਾਂ ਨੂੰ ਸਿਰੋਂ ਹੋਰ ਕਰਦੇ। ਤੇ ਉਹੋ ਹੀ ਮਸਲਾ ਲੈ ਕੇ ਅੱਜ ਵੀ ਜਿਹੜੇ ਇਸ ਪਰਿਵਾਰ ਦੇ ਉਹਨਾਂ ਨੇ ਵੀਹ ਪੱਚੀ ਬੰਦੇ ਆਏ ਨੇ, ਜਿਨ੍ਹਾਂ ਨੇ ਦੋ ਟਰੈਕਟਰ ਤੇ ਟਰਾਲੀਆਂ ਦੇ ਵਿੱਚ ਭਰ ਕੇ ਆਏ ਨੇ ਬੰਦੇ। ਉਹਨਾਂ ਨੇ ਆਣ ਕੇ ਇਹਨਾਂ ਦੇ ਪਰਿਵਾਰ ਦੇ ਨਾਲ ਚੰਗੀ ਕੁੱਟਮਾਰ ਕੀਤੀ, ਜੋ ਕਿ ਬੀਬੀ ਦੇ ਕੇਸਾਂ ਦੀ ਬੇਅਦਬੀ ਕੀਤੀ। ਮੈਂ ਵੇਖ ਲਿਆ ਸਾਰਾ ਕੁਛ, ਇਹਨਾਂ ਲੱਤਾਂ ਬਾਹਾਂ ਕਾਫੀ ਛਿੱਲੀਆਂ ਗਈਆਂ ਨੇ, ਬਾਂਹ ਤੇ ਸੱਟ ਲੱਗੀ ਏ, ਕੇਸ ਇਹਨਾਂ ਦੇ ਪੱਟ ਕੇ ਇਹਨਾਂ ਦੇ ਸ੍ਰੀ ਸਾਹਿਬ ਦੀ ਬੇਅਦਬੀ ਕੀਤੀ ਏ। ਤੇ ਮੈਂ ਪੁਲਿਸ ਪ੍ਰਸ਼ਾਸਨ ਤੇ ਇਹੀ ਮੰਗ ਕਰਦਾ ਕਿ ਇਸ ਬੀਬੀ ਦੇ ਨਾਲ ਅਸੀਂ ਸਾਰੀਆਂ ਸਿੱਖ ਜਥੇਬੰਦੀਆਂ, ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ, ਇਹ All India Sikh Student Federation Mehta ਅਤੇ ਸਤਿਕਾਰ ਕਮੇਟੀ ਲਖਬੀਰ ਸਿੰਘ ਮਾਲਮ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦਾ ਤੇ ਇਹ ਬਾਬਾ ਸਤਨਾਮ ਸਿੰਘ ਵੱਲੀਆਂ ਵਾਲੇ, ਆਹੀ ਸਾਰੀਆਂ ਜਥੇਬੰਦੀਆਂ ਜਿੰਨੀਆਂ ਵੀ ਇਕਜੁੱਟ ਹੋ ਕੇ ਕਰਕੇ ਇਸ ਪਰਿਵਾਰ ਦੇ ਨਾਲ ਖੜ੍ਹੇ ਹਾਂ। ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਪਰਿਵਾਰ, ਜਿਹੜਾ ਦੂਸਰਾ ਪਰਿਵਾਰ ਹੈ, ਇਹਨਾਂ ਦੇ ਆਣ ਕੇ ਗਲ ਪਿਆ, ਚਾਰ ਸੌ ਬਵੰਜਾ ਧਾਰਾ ਉਹ ਬਣਦੀ ਚੱਲਦੀ ਬਣਦੀ ਹੈ। ਤੇ ਜਿਹੜੀ ਅਸੀਂ ਮੰਗ ਕਰ ਰਹੇ ਹਾਂ, ਜਿਹੜੇ ਬੀਬੀ ਦੇ ਕੇਸਾਂ ਦੀ ਬੇਅਦਬੀ ਹੋਈ, ਦੋ ਸੌ ਪਚਾਨਵੇਂ ਏ ਦੀ ਅਸੀਂ ਮੰਗ ਕਰ ਰਹੇ ਹਾਂ ਧਾਰਾ ਲਾ ਕੇ, ਤੇ ਉਹਨਾਂ ਨੂੰ ਸਖਤ ਸਜ਼ਾ ਸਜ਼ਾਵਾਂ ਦਿੱਤੀਆਂ ਜਾਂ।
ਸਰ, ਇੱਕ ਅੰਮ੍ਰਿਤਧਾਰੀ ਜਿਹੜੀ ਔਰਤ ਤੇ ਕੁੱਟਮਾਰ ਕੀਤੀ ਗਈ, ਕੀ ਮਾਮਲਾ ਜੀ?
ਉਹ ਨਾ ਕੋਈ ਜ਼ਮੀਨ ਦਾ ਇਹਨਾਂ ਦਾ ਝਗੜਾ ਹੈ। ਇਹਦਾ ਦਿਓਰ ਦੀ ਡੈਥ ਹੋ ਗਈ, ਦਿਓਰ ਸੀ ਨਾ, ਤੇ ਉਹਦੀ ਘਰ ਵਾਲੀ ਨੇ ਕਿਸੇ ਨੂੰ ਹੋਰ ਨੂੰ ਦੇ ਦਿੱਤੀ ਤੇ ਇਹਨਾਂ ਦਾ ਆਪਸ ਦੀ ਝਗੜਾ ਹੋਇਆ, ਕੋਈ ਕੁੱਟਮਾਰ ਹੋਈ, ਉਹਦਾ ਬਿਆਨ ਕਲਮਬੰਦ ਕਰ ਲਿਆ।
ਹਾਂ ਹਾਂ।
ਬਾਕੀ ਜੋ ਬਣਦੀ ਕਾਰਵਾਈ ਤਫਤੀਸ਼ ਜਾਰੀ ਹੈ।
ਕੇਸਾਂ ਦੀ ਬੇਅਦਬੀ ਹੋਈ?
ਨਹੀਂ ਨਹੀਂ, ਕੇਸਾਂ ਦੀ ਨਹੀਂ ਕੋਈ ਗੱਲ।
ਨਹੀਂ, ਬਿਆਨ ਲਿਖਾ ਰਹੀ ਕੇਸਾਂ ਦੀ ਬੇਅਦਬੀ, ਸ਼੍ਰੀ ਸਾਹਿਬ ਦੀ ਬੇਅਦਬੀ ਕੀਤੀ ਗਈ।
ਨਹੀਂ, ਕਿਸੇ ਕੋਈ ਗੱਲ ਸਾਹਮਣੇ ਨਹੀਂ ਆਈ। ਉੱਥੋਂ ਤਫਤੀਸ਼ ਕਰ ਲਾਂਗੇ, ਜੇ ਆਏਗੀ ਤੇ ਅਸੀਂ ਉਹ ਵੀ ਨਾਲ ਲਾ ਦਿਆਂਗੇ, ਸਾਨੂੰ ਉਹਦੇ ਕੀ ਇਤਰਾਜ਼।
ਠੀਕ, ਹੁਣ ਰਫਤਰ ਦਰਜ ਕਰ ਲਈ ਸਰ?
ਨਹੀਂ, ਅਜੇ ਬਿਆਨ ਲਿਖਿਆ, ਜਾ ਕੇ ਥਾਣੇ ਅਸੀਂ ਕਰਕੇ ਕਾਰਵਾਈ ਤੇ ਉਹਨਾਂ 'ਤੇ ਰੇਡ ਕਰਦੇ ਹਾਂ, ਉੱਥੋਂ ਪੁੱਛਗਿੱਛ ਕਰਦੇ ਹਾਂ। ਜੇ ਇਹਨਾਂ ਦੀ ਕੋਈ ਹੋਰ ਗੱਲ ਸਾਹਮਣੇ ਆਏਗੀ, ਉਹ ਵੀ ਨਾਲ ਐਡ ਕਰਾਂਗੇ।
ਤੇਜ਼ ਚੈਨਲ ਦੇ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।